ਅਗਸਤ 2023 ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਸੰਗਰੂਰ ਦੇ ਰੇਲਵੇ ਸਟੇਸ਼ਨ ਦੇ ਨਵੀਨੀਕਰਨ ਦਾ ਵਰਚੁਅਲੀ ਉਦਘਾਟਨ ਕੀਤਾ ਗਿਆ ਸੀ। ਅੱਜ ਸੰਗਰੂਰ ਦੇ ਰੇਲਵੇ ਸਟੇਸ਼ਨ ਦੇ ਹਾਲਾਤ ਪੂਰੀ ਤਰ੍ਹਾਂ ਬਦਲ ਚੁੱਕੇ ਹਨ। ਇਸ ਦੀ ਨਵੀਨੀਕਰਨ ਦਾ ਕੰਮ ਜੰਗੀ ਪੱਧਰ ਤੇ ਜਾਰੀ ਹੈ ਅਤੇ ਦਿੱਖ ਵੀ ਬਹੁਤ ਬਦਲ ਚੁੱਕੀ ਹੈ। ਕੀ ਕਹਿਣਾ ਹੈ ਸੰਗਰੂਰ ਦੇ ਲੋਕਾਂ ਦਾ ਇਸ ਨਵੀਨੀਕਰਨ ਬਾਰੇ, ਵੇਖੋ ਇਹ ਰਿਪੋਰਟ।
ਮੇਰੀ ਉਮਰ 69 ਹੈ। ਇੱਥੇ ਪਹਿਲੀ ਵਾਰੀ ਇੰਨਾ ਵਧੀਆ ਇੰਤਜ਼ਾਮ ਬੀਜੇਪੀ ਨੇ ਕੀਤਾ ਹੈ, ਮੋਦੀ ਸਾਹਿਬ ਨੇ ਸਟੇਸ਼ਨ ਦੇਖਣ ਯੋਗ ਬਣਾਤਾ।
ਜੇ ਪਹਿਲਾਂ ਸਟੇਸ਼ਨ ਦੀ ਗੱਲ ਕਰੀਏ ਤਾਂ ਪਹਿਲਾਂ ਕਿੱਦਾਂ ਦਾ ਸਟੇਸ਼ਨ?
ਪਹਿਲਾਂ ਤਾਂ ਕੁਝ ਵੀ ਨਹੀਂ ਸੀ ਜੀ, ਪਿੰਡਾਂ ਤੋਂ ਵੀ ਭੈੜਾ ਹਾਲ ਸੀ ਸਟੇਸ਼ਨ ਤੇ। ਇੰਨਾ ਵਧੀਆ ਸੜਕਾਂ, ਵਧੀਆ ਇੰਤਜ਼ਾਮ, ਖੁੱਲ੍ਹਾ ਡੁੱਲ੍ਹਾ ਬਣਾਇਆ, ਬਹੁਤ ਵਧੀਆ ਇੰਤਜ਼ਾਮ ਕੀਤਾ।
ਪਾਰਕਿੰਗ ਹੈ, ਪਾਰਕ ਨੇ।
ਅਸੀਂ ਡੇਲੀ ਅਪ ਡਾਊਨ ਕਰਦੇ ਹਾਂ, ਅਸੀਂ ਡੇਲੀ ਅਪ ਡਾਊਨ, ਸੈਰ ਸਪਾਟਾ, ਸੁਬਾਹ ਵੀ ਆਉਂਦੇ ਹਾਂ, ਸ਼ਾਮ ਨੂੰ ਵੀ ਆਉਂਦੇ ਹਾਂ।
ਖੁਸ਼ੀ ਹੁੰਦੀ ਹੈ ਸਟੇਸ਼ਨ ਦੇਖ
ਮੈਂ ਕਿਹਾ ਜੀ, ਮਨ ਇੰਨਾ ਖੁਸ਼ ਹੁੰਦਾ ਹੈ, ਅਸੀਂ ਹਜੇ ਟ੍ਰੇਨ ਚੜ੍ਹੀਏ ਨਾ ਚੜ੍ਹੀਏ, ਪਰ ਟ੍ਰੇਨ ਤੇ ਸਟੇਸ਼ਨ ਦੇਖ ਕੇ ਮਨ ਖੁਸ਼ ਹੁੰਦਾ ਹੈ।
ਹਾਲਾਤ ਇਕੱਲੇ ਬਦਲੇ ਨਹੀਂ ਨਜ਼ਰ ਆ ਰਹੇ, ਹਾਲਾਤ ਸ਼ਾਨਦਾਰ ਨਜ਼ਰ ਆ ਰਹੇ ਆ, ਕਿਉਂਕਿ ਅੰਗਰੇਜ਼ਾਂ ਤੋਂ ਬਾਅਦ, ਕਿਉਂਕਿ ਅੰਗਰੇਜ਼ਾਂ ਦਾ ਬਣਾਇਆ ਹੋਇਆ ਸੀ, ਕਾਂਗਰਸ ਨੇ ਤਾਂ ਸੋਚਿਆ ਹੀ ਨਹੀਂ ਵੀ ਅਸੀਂ ਕੁਝ ਮਾੜਾ ਮੋਟਾ ਡੱਕਾ ਤੋੜ ਲਈਏ, ਕੋਈ ਰੇਲਵੇ ਸਟੇਸ਼ਨ ਜਿਹੜਾ ਗਰੀਬਾਂ ਦੇ ਲਈ, ਜਿੱਥੇ ਗਰੀਬ ਆ ਕੇ ਬੈਠਦੇ ਆ, ਟ੍ਰੇਨ ਤੇ ਚੜ੍ਹਦੇ ਆ, ਉਹਦੇ ਵਾਸਤੇ ਕੋਈ ਸਾਫ਼ ਸਫਾਈ ਲਈ ਕੁਝ ਕਰ ਲਈਏ ਜਾਂ ਕੋਈ ਨਵੀਨੀਕਰਨ ਕਰਾ ਦਈਏ। 65-70 ਸਾਲ ਜਮਾਂ ਨਹੀਂ ਸੋਚਿਆ। ਜੇ ਕਿਸੇ ਨੇ ਸੋਚਿਆ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸੋਚਿਆ, ਤੇ ਸ਼ਾਨਦਾਰ ਅੱਜ ਰੇਲਵੇ ਸਟੇਸ਼ਨ ਬਣ ਕੇ ਤਿਆਰ ਹੋ ਰਿਹਾ, ਜਿਹਦੇ ਵਿੱਚ ਏਅਰਪੋਰਟ ਵਰਗੀਆਂ ਸਹੂਲਤਾਂ ਗਰੀਬਾਂ ਵਾਸਤੇ। ਤੇ ਬਾਹਰ ਤੁਸੀਂ ਦੇਖੋ ਕਿੰਨਾ ਸ਼ਾਨਦਾਰ ਪਾਰਕਿੰਗ ਬਣ ਕੇ ਤਿਆਰ ਵੀ ਹੋ ਚੁੱਕੀ ਹੈ ਬਹੁਤ ਥੋੜ੍ਹੇ ਸਮੇਂ ਦੇ ਵਿੱਚ, ਕਿ ਜੇ ਲੋਕਲ ਲੋਕਾਂ ਨੂੰ ਤੁਸੀਂ ਪੁੱਛੋ ਤਾਂ ਕਰੀਬ ਕਰੀਬ 6 ਮਹੀਨੇ ਕੰਮ ਸ਼ੁਰੂ ਹੋਏ ਨੂੰ ਹੋਇਆ ਹੈ, ਤੇ ਕਿੰਨਾ ਸ਼ਾਨਦਾਰ, ਜੇ ਰੋਜ਼ ਆਉਂਦੇ ਆਪਾਂ ਤਾਂ ਜੀ ਦਿੱਖ ਬਦਲੀ ਬਦਲੀ ਨਜ਼ਰ ਆਉਂਦੀ ਹੈ, ਦਿੱਖ ਬੜੀ ਸ਼ਾਨਦਾਰ ਨਜ਼ਰ ਆਉਂਦੀ ਹੈ। ਅੱਜ ਇੱਕ ਐਂ ਲੱਗ ਰਿਹਾ ਜਿਵੇਂ ਕੋਈ ਮਹਿਲ ਦੇ ਵਿੱਚ ਆ ਕੇ ਖੜ੍ਹੇ ਹੋਈਏ ਆਪਾਂ। ਇੱਥੇ ਲੋਕ ਫੋਟੋਆਂ ਖਿਚਾਉਂਦੇ ਆ, ਪਾਰਕ ਦੇ ਵਿੱਚ ਆ ਕੇ ਲੋਕ ਫੋਟੋਆਂ ਖਿਚਾਉਂਦੇ ਆ, ਇੱਥੇ ਫੋਟੋਆਂ ਖਿਚਾਉਂਦੇ ਆ, ਤੇ ਬੜਾ ਫਖਰ ਮਹਿਸੂਸ ਹੁੰਦਾ ਵੀ ਸਾਡੀ ਪਾਰਟੀ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਗਰੀਬਾਂ ਵਾਸਤੇ ਹਮੇਸ਼ਾ ਹੀ ਸੋਚਿਆ, ਚਾਹੇ ਉਹ ਜੇ ਬੀਮਾ ਦੇਣ ਦੀ ਗੱਲ ਹੋਵੇ, ਸਿਹਤ ਬੀਮਾ 5 ਲੱਖ ਰੁਪਈਆ, ਚਾਹੇ ਉਹ ਗੈਸ ਸਿਲੰਡਰ ਗਰੀਬ ਨੂੰ ਦੇਣ ਦੀ ਗੱਲ ਹੋਵੇ, ਚਾਹੇ ਉਹ ਘਰ ਬਣਾ ਕੇ ਦੇਣ ਦੀ ਗੱਲ ਹੋਵੇ, ਚਾਹੇ ਵਾਸ਼ਰੂਮ ਬਣਾ ਕੇ ਦੇਣ ਦੀ ਗੱਲ ਹੋਵੇ, ਜਿਹਨੂੰ ਇੱਜ਼ਤ ਘਰ ਕਿਹਾ ਜਾਂਦਾ ਹੈ। ਤੇ ਜੇ ਕਿਸੇ ਨੇ ਗਰੀਬ ਬਾਰੇ ਸੋਚਿਆ ਤਾਂ ਨਰਿੰਦਰ ਮੋਦੀ ਨੇ ਸੋਚਿਆ। ਤੇ ਅੱਜ ਸਾਡਾ ਸੰਗਰੂਰ ਦਾ ਰੇਲਵੇ ਸਟੇਸ਼ਨ ਬਣ ਕੇ ਅੱਜ ਸ਼ਾਨਦਾਰ ਇੱਕ ਮਹਿਲਨੁਮਾ ਬਣ ਗਿਆ, ਇੱਕ ਏਅਰਪੋਰਟ ਦੇ ਤਰੀਕੇ ਦੇ ਨਾਲ, ਜਿਵੇਂ ਏਅਰਪੋਰਟ ਬਣਦੇ ਹੁੰਦੇ ਨੇ, ਉਹੋ ਜਿਹਾ ਰੇਲਵੇ ਸਟੇਸ਼ਨ ਸਾਡਾ ਬਣ ਕੇ ਤਿਆਰ ਹੋ ਰਿਹਾ।
ਕਿੰਨਾ ਟਾਈਮ ਲੱਗੇਗਾ?
ਪਹਿਲੇ ਫੇਜ਼ ਦਾ ਕੰਮ ਲਗਭਗ ਲਗਭਗ ਮੁਕੰਮਲ ਹੋ ਚੁੱਕਿਆ ਹੈ। ਮੈਨੂੰ ਲੱਗਦਾ ਵੀ 5-6 ਮਹੀਨੇ ਹੋਰ ਲੱਗਣਗੇ, ਜਿਹਦੇ ਵਿੱਚ ਅੰਦਰ ਸ਼ੈੱਡਾਂ ਦਾ ਕੰਮ ਹੋਣਾ ਸੈਕੰਡ ਫੇਜ਼ ਦੇ ਵਿੱਚ, ਤੇ ਐਲੀਵੇਟਡ ਜਿਹੜਾ ਇਹ ਇਹਨਾਂ ਦਾ ਬ੍ਰਿਜ ਹੁੰਦਾ ਉੱਪਰ ਦੀ, ਜਿਹੜਾ ਆਪਾਂ ਇੱਕ ਪਲੇਟਫਾਰਮ ਤੋਂ ਸੈਕੰਡ ਪਲੇਟਫਾਰਮ ਟਰੈਵਲ ਕਰਦੇ ਹਾਂ, ਕਿਉਂਕਿ ਬਜ਼ੁਰਗਾਂ ਨੂੰ ਬੜੀ ਦਿੱਕਤ ਹੁੰਦੀ ਸੀ, ਉੱਥੇ ਲਿਫਟ ਲੱਗੇਗੀ, ਉੱਥੇ ਐਲੀਵੇਟਡ ਪੌੜੀਆਂ ਲੱਗਣਗੀਆਂ ਜਿਵੇਂ ਏਅਰਪੋਰਟ ਦੇ ਉੱਪਰ ਹੁੰਦੀਆਂ ਨੇ। ਬੜਾ ਸ਼ਾਨਦਾਰ ਬਣ ਕੇ ਤਿਆਰ ਹੋ ਜਾਣਾ ਹੈ। ਅੰਦਰਲਾ ਜਦੋਂ ਤੁਸੀਂ ਡਾਊਨ ਸੀਲਿੰਗ ਹੋਈ ਦੇਖੋਗੇ ਨਾ, ਸ਼ੈੱਡ ਦੇ ਥੱਲੇ ਲਾਈਟਾਂ ਲੱਗੀਆਂ ਦੇਖੋਗੇ, ਮੈਂ ਤਾਂ ਕਿਉਂਕਿ ਦੇਖਿਆ ਜਿਹੜੇ ਰੇਲਵੇ ਸਟੇਸ਼ਨ ਤਿਆਰ ਹੋ ਚੁੱਕੇ ਆ, ਬੜਾ ਸ਼ਾਨਦਾਰ, ਬੜਾ ਨਜ਼ਾਰਾ ਆਉਂਦਾ ਹੈ। ਲੋਕ ਏਸੀ ਹਾਲਾਂ ਦੇ ਵਿੱਚ ਸਫ਼ਰ ਕਰਨ ਵਾਸਤੇ ਅਗਰ ਕਿਸੇ ਨੂੰ ਵੇਟ ਕਰਨੀ ਪੈਂਦੀ ਹੈ, ਕਿਉਂਕਿ ਅੱਜ ਕੱਲ੍ਹ ਟ੍ਰੇਨਾਂ ਵੀ ਟਾਈਮ ਦੇ ਉੱਤੇ ਚੱਲ ਰਹੀਆਂ ਨੇ। ਕੋਈ ਧਰਨਾ ਵਗੈਰਾ ਲੱਗਿਆ ਹੋਵੇ ਉਦੋਂ ਦਿੱਕਤ ਹੋ ਸਕਦੀ ਹੈ, ਤੇ ਧਰਨੇ ਵਾਲੇ ਤੁਹਾਨੂੰ ਪਤਾ ਹੀ ਹੈ। ਤੇ ਨਹੀਂ, ਹਮੇਸ਼ਾ ਟਾਈਮ ਦੇ ਉੱਪਰ ਟ੍ਰੇਨਾਂ ਵੀ ਚੱਲ ਰਹੀਆਂ ਨੇ, ਬਹੁਤ ਸਪੀਡ ਤੇ, 180 ਕਿਲੋਮੀਟਰ ਦੀ ਸਪੀਡ ਤੇ ਚੱਲ ਰਹੀ ਹੈ। ਗੁਜਰਾਤ ਦੇ ਵਿੱਚ, ਅਹਿਮਦਾਬਾਦ ਦੇ ਵਿੱਚ ਮੈਂ ਖੁਦ ਦੇਖ ਕੇ ਆਇਆ, ਉੱਥੇ ਰੇਲਵੇ ਸਟੇਸ਼ਨ ਬਣ ਕੇ ਤਿਆਰ ਹੋ ਰਿਹਾ ਬੁਲਟ ਟ੍ਰੇਨ ਵਾਸਤੇ। ਉੱਥੇ ਲਾਈਨ ਲਗਭਗ ਬਣ ਕੇ ਤਿਆਰ ਹੋ ਚੁੱਕੀ ਹੈ। ਅਗਲੇ ਸਾਲ ਅਹਿਮਦਾਬਾਦ ਟੂ ਬੰਬੇ, ਮੁੰਬਈ, ਆਪਣਾ ਦੇਸ਼ ਤੀਜਾ ਚੌਥਾ ਦੇਸ਼ ਐਸਾ ਹੋਊਗਾ ਜਿੱਥੇ ਬੁਲਟ ਟ੍ਰੇਨ ਦੌੜਨ ਸ਼ੁਰੂ ਕਰ ਦੇਗੀ। ਲਗਭਗ ਲਗਭਗ ਉੱਥੇ ਸਟੇਸ਼ਨ ਬਣ ਕੇ ਪੂਰਾ ਹੋ ਚੁੱਕਿਆ ਅਹਿਮਦਾਬਾਦ ਦੇ ਵਿੱਚ, ਬੰਬੇ ਦੇ ਵਿੱਚ ਵੀ ਬਣ ਚੁੱਕਿਆ ਹੈ। ਤੇ ਤੁਸੀਂ ਦੇਖੋਗੇ ਉੱਥੇ ਵੀ ਚੱਲਣੀ ਹੈ ਤੇ ਉਸ ਤੋਂ ਬਾਅਦ ਇੱਥੇ ਵੀ ਕੰਮ ਸ਼ੁਰੂ ਹੋਣ ਵਾਲਾ ਹੈ। ਇੱਥੇ ਵੀ 5-4 ਸਾਲਾਂ ਦੇ ਵਿੱਚ ਜਿਹੜਾ ਕੰਮ ਹੈ ਉਹ ਪੂਰਾ ਹੋ ਜਾਣਾ ਹੈ, ਜਿਹੜਾ ਇੱਥੇ ਵੀ ਬੁਲਟ ਟ੍ਰੇਨ ਸ਼ੁਰੂ ਹੋਣੀ ਹੈ, ਜਿਹੜੀ ਇੱਥੋਂ ਦਿੱਲੀ ਲਈ, ਇੱਥੋਂ ਅੰਮ੍ਰਿਤਸਰ ਲਈ, ਇੱਥੋਂ ਚੰਡੀਗੜ੍ਹ ਲਈ ਇੱਕ ਨਵੀਂ ਲਾਈਨ ਪੈ ਰਹੀ ਹੈ ਤੇ ਬਹੁਤ ਵਧੀਆ ਕੰਮ ਹੋ ਰਿਹਾ।
ਟ੍ਰੇਨਾਂ ਦੀ ਗਿਣਤੀ ਵਧਾਈ ਜਾਏਗੀ, ਜਿਵੇਂ ਕਿ ਨਵੀਨੀਕਰਨ ਕੀਤਾ ਜਾ ਰਿਹਾ ਹੈ, ਕਿ ਸੰਗਰੂਰ ਤੋਂ ਪਟਿਆਲਾ ਲਈ ਵੀ ਟ੍ਰੇਨ ਦੇਖਣ ਨੂੰ ਮਿਲ ਸਕਦੀ ਹੈ?
ਦੇਖੋ, ਪੂਰਾ ਭਾਰਤ ਦੇ ਵਿੱਚ ਬੜੀ ਵੱਡੀ ਉਪਲਬਧੀ ਹੈ ਕਿ 100% ਲਾਈਨਸ ਦੇ ਉੱਤੇ ਇਲੈਕਟ੍ਰੀਫਿਕੇਸ਼ਨ ਹੋ ਚੁੱਕਿਆ। ਸਾਰੀਆਂ ਦੀਆਂ ਸਾਰੀਆਂ ਟ੍ਰੇਨਾਂ ਹੁਣ ਬਿਜਲੀ ਦੇ ਉੱਪਰ ਚੱਲਦੀਆਂ ਨੇ, ਕੋਈ ਡੀਜ਼ਲ, ਕੋਈ ਕੋਲੇ ਤੇ ਕਿਤੇ ਨਹੀਂ ਚੱਲ ਰਹੀ। ਤੇ ਜਿਹੜੀਆਂ ਲਾਈਨਾਂ ਨੇ ਉਹ ਡਬਲ ਹੋ ਰਹੀਆਂ ਨੇ। ਜਿਹੜੀ ਇੱਥੋਂ ਧੂਰੀ ਤੋਂ ਬਾਅਦ ਜਿਹੜੀ ਲਾਈਨ ਸੀਗੀ ਪਟਿਆਲੇ ਨੂੰ, ਸਾਰੀ ਡਬਲ ਹੋ ਚੁੱਕੀ ਹੈ, ਬਰਨਾਲੇ ਵੱਲ ਨੂੰ ਡਬਲ ਹੋ ਚੁੱਕੀ ਹੈ, ਜਾਖਲ ਤੋਂ ਦਿੱਲੀ ਨੂੰ ਡਬਲ ਹੋ ਚੁੱਕੀ ਹੈ। ਇਹਦਾ ਵੀ ਪ੍ਰਪੋਜ਼ਲ ਹੈ। ਇੱਥੋਂ ਤੱਕ ਕਿ ਜਿਹੜੇ ਆਪਾਂ ਕਹਿੰਦੇ ਜਿਹਨੂੰ ਕੈਰੇਜ ਵਾਸਤੇ ਟ੍ਰੇਨ ਹੁੰਦੀ ਹੈ, ਉਸ ਟ੍ਰੇਨ ਦੇ ਵਾਸਤੇ ਅਲੱਗ ਤੋਂ ਲਾਈਨ ਪਾਈ ਜਾ ਰਹੀ ਹੈ। ਉਹ ਮਤਲਬ ਇਹਨਾਂ ਨੂੰ ਡਿਸਟਰਬ ਨਹੀਂ ਕਰੂਗੀ। ਆਪਾਂ ਦੇਖਦੇ ਹਾਂ ਕਿ ਵਾਰ ਟ੍ਰੇਨ ਨੂੰ ਰੋਕਣਾ ਪੈ ਜਾਂਦਾ ਹੈ, ਦੂਜੀ ਟ੍ਰੇਨ ਸਾਹਮਣੇ ਤੋਂ ਆ ਜਾਂਦੀ ਹੈ, ਉਹ ਸਾਰੀ ਡਿਸਟਰਬਿੰਗ ਖਤਮ ਕੀਤੀ ਜਾ ਰਹੀ ਹੈ। ਬੜਾ ਵਧੀਆ ਰੇਲਵੇ ਵਾਸਤੇ ਇਨਫਰਾਸਟ੍ਰਕਚਰ ਤਿਆਰ ਕੀਤਾ ਜਾ ਰਿਹਾ ਹੈ ਤਾਂ ਜੋ ਲੋਕ ਸ਼ਾਨਦਾਰ ਸਵਾਰੀ ਕਰਨ ਸਸਤੇ ਦੇ ਵਿੱਚ, ਤੇ ਬੜੀ ਸ਼ਾਨਦਾਰ ਸਵਾਰੀ ਲੋਕਾਂ ਨੂੰ ਦੇਣ ਵਾਸਤੇ ਮੋਦੀ ਜੀ ਦੀ ਸੋਚ ਹੈ।
ਸਤਿਕਾਰਯੋਗ ਨੇ ਪਵਨ ਗਰਗ ਜੀ, ਸਾਡੇ ਅੰਕਲ ਜੀ। ਇਹ ਮੈਂ ਪਿਛਲੇ ਘੱਟੋ ਘੱਟ ਵੀ 30-40 ਸਾਲ ਤੋਂ ਇਹਨਾਂ ਨੂੰ ਦੇਖ ਰਿਹਾ। ਮੇਰੀ ਵੀ ਘੱਟੋ ਘੱਟ 50 ਸਾਲ ਦੀ ਉਮਰ ਹੈ ਤੇ ਮੈਂ ਦੇਖਦਾ ਸਵੇਰੇ ਅਪ ਡਾਊਨ ਕਰਦੇ, ਇੱਥੇ ਸੈਰ ਕਰਦੇ ਨੇ। ਕਿਉਂ ਪਿਛਲੇ ਹਾਲਾਤ ਅਸੀਂ ਦੇਖੇ ਆ, ਇੱਥੇ ਬਹੁਤ ਬੁਰਾ ਹਾਲ ਹੁੰਦਾ ਸੀਗਾ, ਮਾਲ ਗੋਦਾਮ ਹੁੰਦਾ ਸੀ, ਸਾਰੇ ਪਾਸੇ ਧੂੜ ਮਿੱਟੀ, ਬਹੁਤ ਪੋਲੂਸ਼ਨ ਹੀ ਪੋਲੂਸ਼ਨ। ਇੱਥੇ ਬਹੁਤ ਟਿਪੀਕਲ ਸੀਗੇ ਤੇ ਹਾਲਾਤ ਦੇਖਣ ਵਾਲੇ, ਤੇ ਬਾਥਰੂਮ ਵਿੱਚ ਕੁਛ ਨਹੀਂ ਸੀਗੇ, ਬਹੁਤ ਬੁਰਾ ਹਾਲ ਸੀਗਾ। ਘੱਟੋ ਘੱਟ ਵੀ ਮੇਰੇ ਪਿਤਾ ਜੀ ਨੇ ਵੀ ਇੱਥੇ 30-40 ਸਾਲ ਨੌਕਰੀ ਕੀਤੀ ਹੈ, ਮੇਰੇ ਦਾਦਾ ਜੀ ਨੇ ਵੀ ਕੀਤੀ ਹੈ। ਤੇ ਅਸੀਂ ਦੇਖਿਆ ਵੀ ਅਸੀਂ ਸੋਚ ਹੀ ਨਹੀਂ ਸਕਦੇ ਵੀ ਅੱਜ ਸਾਨੂੰ ਐਂ ਲੱਗਦਾ ਵੀ ਸਵਰਗ ਦੇ ਵਿੱਚ ਆ ਗਏ, ਵੀ ਐਸੇ ਹਾਲਾਤ ਨੇ। ਬਹੁਤ ਸੋਹਣਾ ਲੱਗ ਰਿਹਾ ਵੀ ਜਿਹੜਾ ਮੋਦੀ ਜੀ ਨੇ ਇੰਨੀ ਉਹਨਾਂ ਦੀ ਵਧੀਆ ਸੋਚ ਹੈਗੀ ਹੈ। ਤੇ ਗੁਜਰਾਤ ਦੇ ਵਿੱਚ ਵੀ ਤੁਸੀਂ ਜਾ ਕੇ ਦੇਖ ਲਓ, ਰੇਲਵੇ ਸਟੇਸ਼ਨ, ਬੱਸ ਸਟੈਂਡ ਜਾ ਕੇ ਦੇਖ ਲਓ, ਤੁਸੀਂ ਕਹੋਗੇ ਏਅਰਪੋਰਟ ਦੀ ਤਰਜ਼ ਤੇ ਬਣੇ ਹੋਏ ਨੇ। ਉਹੀ ਹਾਲਾਤ ਹੈ ਇੱਥੇ ਆਪਣੇ ਪੰਜਾਬ ਦੇ ਵਿੱਚ ਵੀ। ਇਹਨਾਂ ਨੇ ਜਿੰਨੇ ਵੀ ਹੁਣ ਇਹ ਨਵੀਂਕਰਨ ਹੋ ਰਿਹਾ, ਸਾਰੇ ਪੰਜਾਬ ਦੇ ਵਿੱਚ ਵਧੀਆ ਸਟੇਸ਼ਨ ਬਣ ਰਹੇ ਸਾਰੇ। ਤੇ ਤੁਸੀਂ ਦੇਖੋ ਵੀ ਆਉਣ ਵਾਲੇ ਟਾਈਮ ਦੇ ਵਿੱਚ ਇੱਥੇ ਤੁਸੀਂ ਦੇਖੋਗੇ ਇਤਿਹਾਸਕ ਸ਼ਹਿਰ ਇਹ।
ਕਿਉਂਕਿ